ਹਾਂਜੀ ਵੀਰ ਜੀ, ਬਾਂਦਰ ਆ ਗਏ ਜੀ, ਬਹੁਤ ਜ਼ਿਆਦਾ ਬਾਂਦਰ ਨੇ ਜੀ। ਇੱਥੇ ਟੱਪਣ ਵਿੱਚ ਦਰਸ਼ਕਾਂ ਨੂੰ, ਰਾਹਦਾਰਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ ਜੀ। ਇਹ ਐ ਨਹੀਂ ਪਤਾ ਰਸਤੇ 'ਚ ਕੁਝ ਖੋਹ ਲੈਣ। ਦੇਖੋ ਜੀ, ਬਹੁਤ ਬਾਂਦਰ ਨੇ ਜੀ। ਇਹ ਬਖਸੀ ਵਾਲਾ ਪਿੰਡ ਤੋਂ ਲੈ ਕੇ ਕਾਲੀਏ ਤੱਕ ਬਹੁਤ ਬਾਂਦਰ ਨੇ ਜੀ। ਘਰਾਂ 'ਚ ਆ ਜਾਂਦੇ ਨੇ, ਨੁਕਸਾਨ ਕਰਦੇ ਨੇ। ਦੇਖੋ ਜੀ, ਉਹ ਜਗ੍ਹਾ ਅੱਗੇ ਫੇਰ ਬੈਠੇ ਨੇ। ਐਂ ਥੋੜਾ ਵੀ ਬੰਦਾ ਕੋਈ ਇਕੱਲਾ ਆ ਜਾਏਗਾ, ਸਵਾਲ ਪੈਦਾ ਨਹੀਂ ਕਿ ਵੀ ਬੰਦਾ ਇਕੱਲਾ ਟੱਪ ਜਾਏਗਾ। ਜੇ ਤਾਂ ਕੋਈ ਇਹਦੇ ਲਈ ਡੰਡਾ ਹੈਗਾ ਫਿਰ ਤਾਂ ਠੀਕ ਹੈ, ਨਹੀਂ ਫਿਰ ਭਾਈ ਸਮਾਨ ਨਹੀਂ ਫਿਰ ਉਹਦੇ ਲਈ ਬਚ ਕੇ ਜਾ ਸਕਦਾ। ਖੋਹ ਲੈਂਦੇ ਨੇ ਨਾਲ ਦੇ ਨਾਲ। ਕਾਲੀਏ ਵਾਲੀ ਸੜਕ ਤੇ ਬਹੁਤ ਬੈਠੇ ਨੇ। ਆਹ ਦੇਖ, ਬਾਣ 'ਚ ਕਿਵੇਂ ਬੈਠੇ ਨੇ। ਕਿਵੇਂ ਬਾਣ ਭਰਿਆ ਪਿਆ ਹੈ। ਦੇਖੋ ਜੀ, ਬੈਠੇ ਨੇ, ਚਿੰਬੜੇ ਜਾਂਦੇ ਨੇ ਬਸ ਇੱਕੋ ਲਗਤ। ਜ਼ਿਮੀਂਦਾਰਾਂ ਨੇ ਕਣਕ ਬੀਜੀ ਹੈ, ਫਿਰ ਕੱਢ ਕੱਢ ਕੇ ਖਾਈ ਜਾਂਦੇ ਨੇ। ਹਾਂਜੀ, ਬਸ ਇਹਨਾਂ ਤੋਂ ਬਚਣ ਵਾਸਤੇ ਜੀ ਆਪਦਾ ਡੰਡਾ ਡੁੰਡਾ ਲੈ ਕੇ ਆਇਆ ਕਰੋ ਜੇ ਕਿਸੇ ਨੇ ਆਉਣਾ ਹੈ ਇਸ ਰੋਡ ਤੇ। ਇਹ ਭਾਈ ਬਚਣ ਵਾਲਾ ਕੋਈ ਹੀਲਾ ਨਹੀਂ ਗਾ। ਤਾਂ ਇਹ ਬੇਨਤੀ ਹੈ ਵੀ ਬਖਸੀ ਵਾਲੇ ਤੋਂ ਕਾਲੀਏ ਵਿੱਚ ਦੀ ਜੋ ਵੀ ਅੱਗੇ ਜਾਂਦੇ ਨੇ ਸਾਧਨਵਾਸ ਨੂੰ, ਸਿਧਾਣੀ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਆਪਦੀ ਸੇਫਟੀ ਕਰਕੇ ਆਇਆ ਕਰੋ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।